ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਬਾਬਾ ਰਾਮ ਰਾਏ ਜੀ ਸਿੱਖਾਂ ਦੇ ਸੱਤਵੇਂ ਗੁਰੂ ਸ੍ਰੀ ਗੁਰੂ ਹਰਿ ਰਾਏ ਜੀ ਦੇ ਸਭ ਤੋਂ ਵੱਡੇ ਸੁਪੁੱਤਰ ਸਨ ਤੇ ਉਹ ਛੋਟੀ ਉਮਰ ਤੋਂ ਹੀ ਪਰਮਾਤਮਾ ਦੀ ਭਗਤੀ ਬਹੁਤ ਜ਼ਿਆਦਾ ਕਰਿਆ ਕਰਦੇ ਸਨ। ਉਹਨਾਂ ਦੀ ਭਗਤੀ ਇੰਨੀ ਕੁ ਸ਼ਕਤੀਸ਼ਾਲੀ ਸੀ ਕਿ ਜਦੋਂ ਵੀ ਕਦੀ ਉਹਨਾਂ ਦੇ ਸੱਚੇ ਸਿੱਖ ਕਦੇ ਮੁਸੀਬਤ ਵਿੱਚ ਹੁੰਦੇ ਸਨ, ਤਾਂ ਉਹ ਆਪਣੇ ਸਰੀਰ ਨੂੰ ਉੱਥੇ ਹੀ ਛੱਡ ਜਾਂਦੇ ਤੇ ਆਪਣੇ ਸਿੱਖ ਦੀ ਸਹਾਇਤਾ ਕਰਨ ਤੋਂ ਬਾਅਦ ਵਾਪਸ ਸਰੀਰ ਵਿੱਚ ਆ ਜਾਂਦੇ। ਇੱਕ ਵਾਰੀ ਜਦੋਂ ਉਹਨਾਂ ਦਾ ਇੱਕ ਸੱਚਾ ਸਿੱਖ ਕਿਸੇ ਸੰਕਟ ਵਿੱਚ ਸੀ, ਤਾਂ ਉਸ ਸੱਚੇ ਸਿੱਖ ਨੇ ਸ੍ਰੀ ਰਾਮ ਰਾਏ ਨੂੰ ਸੱਚੇ ਦਿਲੋਂ ਅਰਾਧਿਆ। ਤਾਂ ਉਸ ਵੇਲੇ ਸ੍ਰੀ ਰਾਮ ਰਾਏ ਜੀ ਨੇ ਆਪਣੀ ਪਤਨੀ ਮਾਤਾ ਪੰਜਾਬ ਕੌਰ ਜੀ ਨੂੰ ਆਪਣੇ ਪਾਸ ਬੁਲਾਇਆ ਤੇ ਕਿਹਾ ਕਿ ਇਸ ਵੇਲੇ ਅਸੀਂ ਆਪਣੇ ਸਰੀਰ ਨੂੰ ਇਸ ਬੰਦ ਕਮਰੇ ਵਿੱਚ ਰੱਖ ਕੇ ਆਪਣੇ ਕਿਸੇ ਸਿੱਖ ਦੀ ਸਹਾਇਤਾ ਕਰਨ ਜਾ ਰਹੇ ਹਾਂ, ਕਿਉਂਕਿ ਇਸ ਵੇਲੇ ਸਾਡਾ ਸਿੱਖ ਕਿਸੇ ਸੰਕਟ ਵਿੱਚ ਹੈ। ਕੁਝ ਸਮੇਂ ਬਾਅਦ ਹੀ ਅਸੀਂ ਫਿਰ ਤੋਂ ਵਾਪਸ ਆ ਕੇ ਇਸ ਸਰੀਰ ਵਿੱਚ ਪ੍ਰਵੇਸ਼ ਕਰ ਜਾਵਾਂਗੇ, ਪਰ ਉਦੋਂ ਤੱਕ ਤੁਸੀਂ ਇਸ ਗੱਲ ਦਾ ਖਿਆਲ ਰੱਖਣਾ ਕਿ ਓਨਾ ਚਿਰ ਮੇਰੇ ਸਰੀਰ ਦੇ ਪਾਸ ਕੋਈ ਨਾ ਆਵੇ। ਇੰਨੀ ਗੱਲ ਸਮਝਾਉਣ ਤੋਂ ਬਾਅਦ ਸ੍ਰੀ ਰਾਮ ਰਾਏ ਜੀ ਇੱਕ ਕਮਰੇ ਅੰਦਰ ਬੰਦ ਹੋ ਗਏ ਤੇ ਸਰੀਰ ਨੂੰ ਉੱਥੇ ਹੀ ਛੱਡ ਕੇ ਆਪਣੇ ਉਸ ਸਿੱਖ ਦੀ ਸਹਾਇਤਾ ਕਰਨ ਲਈ ਚਲੇ ਗਏ। ਜਦੋਂ ਦੁਪਹਿਰ ਹੋਈ ਤਾਂ ਮਸੰਦਾਂ ਨੇ ਰੌਲਾ ਪਾ ਦਿੱਤਾ ਕਿ ਸਾਡੇ ਗੁਰੂ ਬਾਹਰ ਨਹੀਂ ਆਏ, ਕੀ ਹੋ ਗਿਆ? ਤਾਂ ਮਾਤਾ ਪੰਜਾਬ ਕੌਰ ਜੀ ਨੇ ਮਸੰਦਾਂ ਨੂੰ ਆਪਣੇ ਕੋਲ ਬੁਲਾ ਕੇ ਇਹ ਸਮਝਾਇਆ ਕਿ ਰੌਲਾ ਨਾ ਪਾਵੋ, ਕਿਉਂਕਿ ਉਹ ਕਿਸੇ ਸਿੱਖ ਦੀ ਸਹਾਇਤਾ ਕਰਨ ਲਈ ਗਏ ਨੇ ਤੇ ਸਹਾਇਤਾ ਪੂਰੀ ਕਰਕੇ ਵਾਪਸ ਆ ਜਾਣਗੇ। ਜਦੋਂ ਅਗਲੀ ਸਵੇਰ ਹੋਈ ਤਾਂ ਮਸੰਦਾਂ ਨੇ ਫਿਰ ਤੋਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਸਾਡੇ ਗੁਰੂ ਸ੍ਰੀ ਗੁਰੂ ਰਾਮ ਰਾਏ ਜੀ ਸਰੀਰ ਤਿਆਗ ਚੁੱਕੇ ਸਨ, ਕਿਉਂਕਿ ਜੇਕਰ ਉਹ ਕਿਸੇ ਸਿੱਖ ਦੀ ਸਹਾਇਤਾ ਕਰਨ ਗਏ ਹੁੰਦੇ ਤਾਂ ਹੁਣ ਤੱਕ ਸਾਨੂੰ ਦਰਸ਼ਨ ਦੇ ਹੀ ਦੇਣੇ ਸਨ। 24 ਘੰਟਿਆਂ ਦਾ ਸਮਾਂ ਬੀਤ ਚੁੱਕਿਆ ਹੈ, ਪਰ ਉਹਨਾਂ ਨੇ ਸਾਨੂੰ ਦਰਸ਼ਨ ਨਹੀਂ ਦਿੱਤੇ। ਇਸ ਤੋਂ ਸਾਨੂੰ ਇਹ ਯਕੀਨ ਹੋ ਗਿਆ ਹੈ ਕਿ ਸਾਡੇ ਗੁਰੂ ਸਰੀਰ ਨੂੰ ਛੱਡ ਗਏ ਨੇ। ਹੰਕਾਰੀ ਮਸੰਦ ਜਦੋਂ ਦਰਵਾਜ਼ੇ ਨੂੰ ਤੋੜਨ ਲੱਗੇ ਤਾਂ ਮਾਤਾ ਪੰਜਾਬ ਕੌਰ ਜੀ ਨੇ ਉਹਨਾਂ ਨੂੰ ਫਿਰ ਤੋਂ ਸਮਝਾਇਆ ਕਿ ਦਰਵਾਜ਼ਾ ਨਾ ਤੋੜੋ, ਗੁਰੂ ਦਾ ਦਰ ਢਾਰੋ, ਨਹੀਂ ਤਾਂ ਕੋਈ ਸਰਾਪ ਦੇ ਦੇਣਗੇ, ਜਿਸ ਨਾਲ ਤੁਹਾਡੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ। ਤੇ ਮਾਤਾ ਪੰਜਾਬ ਕੌਰ ਨੇ ਇਹ ਗੱਲਾਂ ਸਮਝਾ ਕੇ ਇੱਕ ਦਿਨ ਲਈ ਹੋਰ ਰੋਕ ਲਿਆ। ਪਰ ਜਦੋਂ ਅਗਲੀ ਸਵੇਰ ਹੋਈ ਤਾਂ ਮਸੰਦਾਂ ਨੇ ਆਪਣੇ ਵਿੱਚ ਇੱਕ ਮਤਾ ਪਕਾਇਆ ਤੇ ਧੱਕੇਸ਼ਾਹੀ ਨਾਲ ਦਰਵਾਜ਼ਾ ਭੰਨ ਕੇ ਸ੍ਰੀ ਰਾਮ ਰਾਏ ਦੇ ਸਰੀਰ ਨੂੰ ਬਾਹਰ ਕੱਢ ਲਿਆ ਤੇ ਸਸਕਾਰ ਕਰਨ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਬੜਾ ਸੁੰਦਰ ਦੀਵਾਨ ਬਣਵਾਇਆ। ਚੰਦਨ ਤੇ ਫੁੱਲਾਂ ਦੀ ਮਾਲਾ ਆਦਿ ਤੇ ਹੋਰ ਸਭ ਸਮੱਗਰੀਆਂ ਮੰਗਵਾ ਲਈਆਂ। ਜਦ ਮਸੰਦਾਂ ਨੇ ਸਸਕਾਰ ਕਰਨ ਤੋਂ ਪਹਿਲਾਂ ਸਰੀਰ ਨੂੰ ਪਵਿੱਤਰ ਇਸ਼ਨਾਨ ਕਰਨ ਲਈ ਲਿਆਂਦਾ ਤਾਂ ਇਹੋ ਪ੍ਰਤੀਤ ਹੋ ਰਿਹਾ ਸੀ ਕਿ ਜਿਵੇਂ ਕਿਸੇ ਜਿਉਂਦੇ ਮਨੁੱਖ ਦਾ ਸਰੀਰ ਹੁੰਦਾ ਹੈ। ਪਤੀ ਦੇ ਸਰੀਰ ਨੂੰ ਵੇਖ ਕੇ ਮਾਤਾ ਪੰਜਾਬ ਕੌਰ ਤੋਂ ਰਿਹਾ ਨਹੀਂ ਗਿਆ ਤੇ ਉਹਨਾਂ ਨੇ ਬੜੀਆਂ ਪ੍ਰੇਮ ਦੀਆਂ ਖਿੱਚਾਂ ਪਾ ਕੇ ਪਤੀ ਦੇਵ ਸ੍ਰੀ ਰਾਮ ਰਾਏ ਨੂੰ ਅਰਾਧਿਆ ਕਿ ਇਹ ਮੂਰਖ ਹੰਕਾਰੀ ਮਸੰਦ ਮੇਰੇ ਤਾਂ ਆਖੇ ਨਹੀਂ ਲੱਗਦੇ, ਆਪ ਜੀ ਜਲਦੀ ਤੋਂ ਜਲਦੀ ਆਪਣੇ ਸਰੀਰ ਵਿੱਚ ਆਵੋ ਤੇ ਇਹਨਾਂ ਹੰਕਾਰੀ ਮਸੰਦਾਂ ਨੂੰ ਆਪ ਹੀ ਸਮਝਾਵੋ। ਮਾਤਾ ਪੰਜਾਬ ਕੌਰ ਦੇ ਅਰਾਧਨ ਤੇ ਜਦੋਂ ਸ੍ਰੀ ਰਾਮ ਰਾਏ ਜੀ ਵਾਪਸ ਆਏ ਤਾਂ ਕੀ ਵੇਖਦੇ ਸਨ ਕਿ ਸਾਰੇ ਹੰਕਾਰੀ ਮਸੰਦ ਸਰੀਰ ਨੂੰ ਅੰਤਿਮ ਇਸ਼ਨਾਨ ਕਰਵਾ ਰਹੇ ਸਨ ਤੇ ਸੰਸਕਾਰ ਦੀ ਸਾਰੀ ਸਮੱਗਰੀ ਤਿਆਰ ਕਰੀ ਬੈਠੇ ਸਨ। ਤਾਂ ਉਸ ਵੇਲੇ ਗੁਰੂ ਜੀ ਨੇ ਆਪਣੇ ਸਰੀਰ ਵਿੱਚ ਪ੍ਰਵੇਸ਼ ਕਰਨਾ ਉਚਿਤ ਨਾ ਸਮਝਿਆ ਤੇ ਬਚਨ ਬੋਲੇ ਕਿ ਹੇ ਪਾਪੀਓ, ਇਹ ਤੁਸੀਂ ਚੰਗਾ ਨਹੀਂ ਕੀਤਾ। ਮੈਂ ਇਹ ਸਮਝਾਂਗਾ ਕਿ ਤੁਹਾਡੀ ਮੌਤ ਦੇ ਦਿਨ ਨੇੜੇ ਆ ਚੁੱਕੇ ਸਨ। ਬਾਬਾ ਸ੍ਰੀ ਰਾਮ ਰਾਏ ਜੀ ਨੇ ਆਪਣੀ ਪਤਨੀ ਮਾਤਾ ਪੰਜਾਬ ਕੌਰ ਨੂੰ ਦਿਲਾਸਾ ਦਿੱਤਾ ਕਿ ਤੂੰ ਫਿਕਰ ਨਾ ਕਰ, ਤੇਰੇ ਵੇਖਦਿਆਂ ਹੀ ਇਹਨਾਂ ਮਸੰਦਾਂ ਨੂੰ ਆਪਣੇ ਕੀਤੇ ਦੀ ਸਜ਼ਾ ਜ਼ਰੂਰ ਮਿਲੇਗੀ। ਤੂੰ ਬਸ ਆਪਣੇ ਚਿੱਤ ਨੂੰ ਸ਼ਾਂਤ ਰੱਖ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਗੁਰੂ ਤੇਰੇ ਅੰਗ ਸੰਗ ਸਹਾਈ ਰਹੇਗਾ। ਇਹ ਬਚਨ ਬੋਲਣ ਤੋਂ ਬਾਅਦ ਸ੍ਰੀ ਰਾਮ ਰਾਏ ਜੀ ਸੱਚਖੰਡ ਨੂੰ ਚਲੇ ਗਏ ਤੇ ਕੁਛ ਹੀ ਸਮੇਂ ਬਾਅਦ ਗੁਰੂ ਜੀ ਦੇ ਬਚਨ ਸੱਚ ਨਿਕਲੇ ਤੇ ਉਹਨਾਂ ਹੰਕਾਰੀ ਮਸੰਦਾਂ ਨੂੰ ਜਿਉਂਦਿਆਂ ਨੂੰ ਹੀ ਤੇਲ ਦੇ ਤਪਦੇ ਕੜਾਹੇ ਵਿੱਚ ਪਾ ਕੇ ਸਾੜਿਆ ਗਿਆ। ਸਤਿਨਾਮ ਸ੍ਰੀ ਵਾਹਿਗੁਰੂ।